ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੋਰਿੰਡਾ ਦੀ ਧਰਤੀ ਦੇ ਵਿੱਚ ਹੋਣ ਜਾ ਰਿਹਾ ਹੈ ਪੰਜਵਾਂ ਕਬੱਡੀ ਕੱਪ, ਪਿੰਡ ਰੰਗੀਆਂ ਨੇੜੇ ਮੋਰਿੰਡਾ। ਬਹੁਤ ਹੀ ਜ਼ਬਰਦਸਤ ਕਬੱਡੀ ਕੱਪ ਹੋਣ ਜਾ ਰਿਹਾ ਜੀ ਸੱਤ ਅਤੇ ਅੱਠ ਜਨਵਰੀ ਨੂੰ। ਬਹੁਤ ਵਧੀਆ ਕਬੱਡੀ ਕੱਪ ਹੋਣ ਜਾ ਰਿਹਾ ਜੀ। ਇਹ ਤੋਂ ਬਾਅਦ ਰੁੜਕੇ ਵਿੱਚ ਹੋਣ ਜਾ ਰਿਹਾ ਸੀ ਜਿਹੜਾ ਕਬੱਡੀ ਕੱਪ ਪੰਜ ਜਨਵਰੀ ਨੂੰ, ਉਹ ਹੁਣ ਸੱਤ ਜਨਵਰੀ ਨੂੰ ਹੋਵੇਗਾ। ਇਹ ਅੰਡਰ ਸਤਾਰਾਂ ਦਾ ਕਬੱਡੀ ਕੱਪ ਰਹੇਗਾ ਜੀ, ਰੁੜਕਾ ਕਲਾਂ ਜਲੰਧਰ ਦੇ ਵਿੱਚ। ਬਹੁਤ ਸ਼ਾਨਦਾਰ ਕਬੱਡੀ ਕੱਪ ਹੋਵੇਗਾ ਜੀ। ਛੇ, ਸੱਤ ਅਤੇ ਅੱਠ ਜਨਵਰੀ ਦੋ ਹਜ਼ਾਰ ਪੱਚੀ ਪਿੰਡ ਸਹਾਰੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਹੋਣ ਜਾ ਰਿਹਾ ਇਹ ਕਬੱਡੀ ਕੱਪ। ਇੱਥੇ ਕੁਸ਼ਤੀਆਂ ਦੇ ਟੂਰਨਾਮੈਂਟ ਵੀ ਹੋਣਗੇ ਜੀ। ਬੁੱਲੋਵਾਲ ਦੀ ਟੀਮ ਪਹੁੰਚ ਰਹੀ ਹੈ, ਹਨੀ ਪੰਡਤ ਵਰਗੇ, ਜੱਗੂ ਵਰਗੇ ਇੱਥੇ ਪਹੁੰਚ ਰਹੇ ਹਨ। ਪਹਿਲਾ ਇਨਾਮ ਇੱਕ ਲੱਖ ਤੇ ਦੂਜਾ ਇਨਾਮ ਪਝੱਤਰ ਹਜ਼ਾਰ ਰੱਖਿਆ ਗਿਆ ਜੀ। ਬੈਸਟਾਂ ਦੇ ਨੂੰ ਬਹੁਤ ਵਧੀਆ ਇਨਾਮ ਰੱਖੇ ਗਏ ਹਨ। ਛੇ, ਸੱਤ ਅਤੇ ਅੱਠ ਜਨਵਰੀ ਦੋ ਹਜ਼ਾਰ ਪੱਚੀ ਪਿੰਡ ਸਾਰੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਹੋਣ ਜਾ ਰਿਹਾ ਜੀ ਇਹ ਕਬੱਡੀ ਕੱਪ। ਤੇਤੀਵਾਂ ਕਬੱਡੀ ਕੱਪ ਰਹੇਗਾ ਜੀ ਇਹ, ਬਹੁਤ ਵਧੀਆ, ਅਤੇ ਕੁਸ਼ਤੀਆਂ ਦੇ ਮੁਕਾਬਲੇ ਵੀ ਇੱਥੇ ਹੋਣਗੇ ਜੀ। ਧੰਨਵਾਦ।